ਹਾਂਜੀ ਸਰ ਇੱਕ ਲੁੱਟ ਹੋਈ ਹੈ ਕੱਲ ਲੇਡੀਜ਼ ਤੋਂ ਕੀ ਮਾਮਲਾ ਸਾਰਾ ਔਰ ਕਿੰਨੀ ਲੁੱਟ ਹੋਈ ਉਸ ਲੇਡੀਜ਼ ਕੋਈ ਕੱਲ 11:30 ਵਜੇ ਦੀ ਗੱਲ ਹੈ ਜੀ ਇਹ ਪਰਮਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਰਾਜਿਆਣਾ ਜਿਨ੍ਹਾਂ ਦੀ ਉਮਰ तकरीबन 55 ਸਾਲ ਹੈ ਇਹ ਬੈਂਕ 'ਚ ਪੈਸੇ ਪਹਿਲਾਂ ਇਹਨਾਂ ਨੇ ਜਮੇ ਕਰਾਏ ਨੇ ਫਿਰ ਕੁਝ ਪੈਸੇ ਇਹਨਾਂ ਨੇ ਮੋਗਾ ਜੁਲਰ ਜਿਹੜੇ ਹੈਗੇ ਨੇ ਉਹਨਾਂ ਦੇ ਦੇਣੇ ਸੀਗੇ ਕੁਝ ਗਹਿਣੇ ਬਣਵਾਏ ਸੀ ਇਹਨਾਂ ਨੇ ਪਿਛਲੇ ਦਿਨਾਂ 'ਚ ਉਹਦੇ ਪੈਸੇ ਦੇਣ ਲਈ ਜਦੋਂ ਜਾ ਰਹੇ ਸੀ ਤਾਂ ਇੱਕ ਵਰਨਾਕਾਰ ਪਿੱਛੋਂ ਆਈ ਤੇ ਉਹਦੇ ਚੋਂ ਇੱਕ ਜਵਾਨ ਉਤਰ ਕੇ ਖੰਭੇ ਨਾਲ ਖੜ ਗਿਆ ਮੋਗਾ ਜੁਲਰ ਦੇ ਅੱਗੇ ਤੇ ਜਦੋਂ ਇਹ ਪੌੜੀ ਚੜ੍ਹਨ ਹੀ ਲੱਗੀ ਉਹਨਾਂ ਦੀ ਦੁਕਾਨ ਤੇ ਤੇ ਇਹਨਾਂ ਦਾ ਪਰਸ ਖੋ ਕੇ ਉਹ ਭੱਜ ਗਏ ਤਾਂ ਇਹਨੇ ਵੀ ਪਿੱਛਾ ਕੀਤਾ ਕਾਰ ਦਾ ਹੈਂਡਲ ਫੜ ਕੇ ਪਰ ਉਹ ਕਾਬੂ ਨਾ ਆਏ ਫਿਰ ਸਾਡੇ ਪੀਸੀਆਰ ਵਾਲੇ ਜਿਹੜੇ ਚੌਂਕ 'ਚ ਖੜੇ ਨੇ ਉਹਨਾਂ ਨੇ ਪਿੱਛਾ ਕੀਤਾ ਤਾਂ ਉਹਨਾਂ ਤੋਂ ਕਾਰ ਦਾ ਸਹੀ ਨੰਬਰ ਨਹੀਂ ਟਰੇਸ ਹੋਇਆ ਸੀ ਜਿਹੜਾ ਕਿ ਬਾਅਦ 'ਚ ਨੰਬਰ ਜਦੋਂ ਸਹੀ ਟਰੇਸ ਹੋ ਗਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਗੱਡੀ ਜਿਹੜੀ ਹੈਗੀ ਹੈ ਕਿ ਇਹ ਰੋਡੇਪਿੰਡ ਦੀ ਹੈਗੀ ਹੈ ਫਿਰ ਅਸੀਂ ਟੀਮਾਂ ਆਪੀਆਂ ਸਾਰੀਆਂ ਲਗਾਈਆਂ ਇਸ ਕੰਮ ਤੇ ਤੇ ਦੋਨੇ ਮੇਰੇ ਐਸ ਐਚਓ ਵਕ ਵਕ ਟੀਮਾਂ ਸਾਡੀਆਂ ਪੀਸੀਆਰ ਦੀਆਂ ਸਾਰੇ ਨੇ ਲੱਗ ਕੇ ਇਹ ਉਥੇ ਇੱਕ ਬੇਆਬਾਦ ਡੇਰਾ ਹੈਗਾ ਰੋਡੇ ਪਿੰਡ ਤੋਂ ਥੋੜਾ ਦੂਰ ਜਾ ਕੇ ਉਥੋਂ ਇਹ ਕਾਰ ਸਮੇਤ ਦੋ ਬੰਦੇ ਕਾਬੂ ਕਰਤੇ ਨੇ ਇੱਕ ਇਹਨਾਂ ਦੇ ਨਾਲ ਦਾ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਉਰਫ ਨਿੱਕਾ ਉਹ ਹਜੇ ਫੜਨਾ ਬਾਕੀ ਹੈ ਇਹਨਾਂ ਤੋਂ ਪੁੱਛ ਕੇ ਤੋਂ ਟੋਟਲ ਜਿਹੜੀ ਜੋ ਵਾਰਦਾਤ ਚ ਖੋਹੀ ਗਈ ਰਕਮ ਸੀ ਉਹ 34000 ਰੁਪਏ ਸੀਗੇ ਤੇ ਉਹਨਾਂ ਨੇ ਐਲੈਜ ਕੀਤਾ ਹੈ ਕਿ ਦੋ ਚਾਂਦੀ ਦੀਆਂ ਛੇਨਾ ਸੀਗੀਆਂ ਤੇ ਉਸ ਤੋਂ ਇਲਾਵਾ ਉਹਨਾਂ ਦੇ ਆਧਾਰ ਕਾਰਡ ਤੇ ਹੋਰ ਜ਼ਰੂਰੀ ਕਾਗਜ਼ात ਸੀਗੇ ਜੋ ਕਿ ਬਰਾਮਦ ਹੋ ਚੁੱਕੇ ਨੇ 34200 ਰੁਪਏ ਵਿੱਚੋਂ 22000 ਰੁਪਏ ਬਰਾਮਦ ਜੋ ਤੁਹਾਡੇ ਸਾਹਮਣੇ ਪਿਆ ਹੈਗੇ ਤੇ ਕਾਰ ਵੀ ਉਹਨਾਂ ਦੀ ਫੜ ਲਈ ਗਈ ਹੈ ਇਸ ਵਿੱਚ ਮਤਲਬ ਐਸਐਸਪੀ ਸਾਹਿਬ ਇਸ ਆਪਰੇਸ਼ਨ ਨੂੰ ਸ਼੍ਰੀ ਵਿਵੇਕਚੀਲ ਸੋਨੀ ਸਾਹਿਬ ਇਸ ਆਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ ਉਹ ਗਾਈਡੈਂਸ ਦੇ ਰਹੇ ਸੀ ਕਿ ਗਾਈਡਲਾਈਨਸ ਦੇ ਰਹੇ ਸੀ ਉਸ ਤੇ ਚੱਲਦੇ ਹੋਏ ਅਸੀਂ ਇਹ ਸਾਰੇ ਚ ਕਾਮਯਾਬ ਹੋਏ ਆ ਤੇ ਇਹਦੇ ਚ ਜਿਹੜਾ ਇੱਕ ਦੋਸ਼ੀ ਫੜਨਾ ਰਹਿ ਗਿਆ ਉਹਦੀ ਅੱਜ ਜਿਹੜੇ ਇਹਨਾਂ ਨੂੰ ਪੇਸ਼ ਕਰਾਂਗੇ ਅਸੀਂ ਇਹਨਾਂ ਦਾ ਹੋਰ ਰਿਮਾਂਡ ਲਵਾਂਗੇ ਤੇ ਇਹਨਾਂ ਤੋਂ ਇਹ ਵੀ ਕਲੀਅਰ ਕਰਾਂਗੇ ਹੋਰ ਕਿਸੇ ਵਾਰਦਾਤ 'ਚ ਇਨਵੋਲਡ ਹੈਗੇ ਨੇ ਜਾਂ ਨਹੀਂ ਤੇ ਇਹਨਾਂ ਦੇ ਤੀਸਰੇ ਜਿਹੜਾ ਸਾਥੀ ਆ ਉਹਨੂੰ ਵੀ ਫੜਨ ਦੀ ਕੋਸ਼ਿਸ਼ ਜਲਦੀ ਫੜ ਕੇ ਲੈਂਦਾ ਜੀ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਇਆ ਹਜੇ ਤੱਕ ਜੋ ਪੁੱਛਗਿੱਛ ਹੋਈ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਇਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ ਹੈ ਇਹ ਨਸ਼ੇ ਕਰਨ ਦੇ ਆਦੀ ਹੈ ਇਹਨਾਂ ਨੇ ਜਿਹੜੇ ਪੈਸੇ ਜਿਹੜੇ ਹੈਗੇ ਨੇ ਉਹ ਨਸ਼ੇਚੀ ਲਾਏ ਨੇ ਬਾਕੀ ਜਿਹੜੇ ਪੈਸੇ ਨੇ ਇਹਨਾਂ ਨੇ ਨਸ਼ਾ ਖਰੀਦੇ ਹੈਗੇ ਉਹ ਨਸ਼ੇ ਦਾ ਜਿਹੜਾ ਹੈਗਾ ਉਹ ਵੀ ਕਾਬੂ ਅਸੀਂ ਕਰਾਂਗੇ ਜਲਦੀ ਕਰ ਦਾਂਗੇ ਕਿੰਨੇ ਘੰਟਿਆਂ ਦੇ ਵਿੱਚ ਟ੍ਰੇਸ ਹੋ ਗਿਆ ਸਾਰਾ ਇਹ तकरीबन 2 ਤੋਂ 2.5 ਘੰਟੇ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਸੀ ਪਰ ਇਸ 'ਚ ਤੁਹਾਡੇ ਪੱਤਰਕਾਰਾਂ ਨੇ ਵੀ ਸਾਥ ਦਿੱਤਾ ਜਿਨ੍ਹਾਂ ਨੇ ਗੱਡੀ ਦਾ ਸਹੀ ਨੰਬਰ ਸਾਨੂੰ ਦੱਸਿਆ ਜਿਸ ਤੋਂ ਬਾਅਦ ਅਸੀਂ ਇਹਨੂੰ ਆਪਦੀ ਸੋਰਸੇਸ ਲਾ ਕੇ ਗੱਡੀ ਟ੍ਰੇਸ ਕੀਤੀ ਫਿਰ ਬੰਦੇ ਟ੍ਰੇਸ ਕੀਤੇ ਤੇ ਜਲਦੀ ਹੱਲ ਹੋ ਗਿਆ ਸਰ ਜਿਵੇਂ ਕਿਹਾ ਜੇ ਕਿ ਲੇਡੀਜ਼ ਦੇ ਕੋਲ 7 ਲੱਖ ਦੇ ਕਰੀਬ ਰਕਮ ਸੀ ਇਹ ਕੀ ਮਾਮਲਾ ਸੀ ਜੀ ਉਹ ਐਕਚੁਅਲੀ ਮਿਸਕਨਸੈਪਸ਼ਨ ਹੋਗੀ ਉਹ देयर इज ਮਤਲਬ ਕਮਿਊਨੀਕੇਸ਼ਨ ਗੈਪ ਰਹਿ ਗਿਆ ਉਹ ਦੱਸ ਰਹੀ ਸੀ ਕਿ ਉਹ ਪਹਿਲਾਂ 7 ਲੱਖ ਦਾ ਉਹਨਾਂ ਦੇ ਕੋਲ ਲਿਮਿਟ ਸੀਗੀ ਉਹਦੇ ਵਿੱਚੋਂ 4.5 ਲੱਖ ਉਹ 2 ਦਿਨ ਪਹਿਲਾਂ ਜਮ੍ਹਾਂ ਕਰਾ ਕੇ ਸੀ 1.5 ਲੱਖ ਕੱਲ ਜਮ੍ਹਾਂ ਕਰਾਇਆ ਸੀ ਉਸ ਤੋਂ ਬਾਅਦ ਉਹਦੇ ਕੋਲੇ ਜਿਹੜੇ ਬਚਦੇ ਸੀ ਉਹ 34000 ਰੁਪਏ ਸੀ ਜਿਸ ਤੋਂ ਕੁਝ ਰੁਪਏ ਉਹਨੇ ਸੁਨੇਾਰੇ ਦੇ ਦੇਣੇ ਸੀਗੇ ਪਰ ਉਹ ਜਦੋਂ ਉਹਨਾਂ ਨੇ ਇਕੱਲੀ ਲਿਮਿਟ ਤੱਕ ਹੀ ਸੁਣਿਆ ਵੀ ਲਿਮਿਟ ਕਿੰਨੀ ਹੈਗੀ ਆ ਉਸ ਕਰਕੇ ਇਹ ਫਾਲਸ ਕਮਿਊਨੀਕੇਸ਼ਨ ਕਨਵੇ ਹੋਈ ਅੱਗੇ ਵੀ 7 ਲੱਖ ਇਹ 7 ਲੱਖ ਨਹੀਂ ਸੀਗਾ 34000 ਸੀਗਾ ਜਿਸ ਤੋਂ 22000 ਰੁਪਏ ਰਿਕਵਰ ਹੋ ਚੁੱਕੇ ਆ ਤੇ ਬਾਕੀ ਵੀ ਅਸੀਂ ਜਲਦੀ ਕਰਾਂਗੇ ਸਰ ਸਰ ਜੋ ਫੜੇ ਗਏ ਵਿਅਕਤੀ ਹਨ ਕਿੱਥੋਂ ਕਿੱਥੋਂ ਦੇ ਹਨ ਜੀ ਇਹ ਦੋਨੇ ਬੰਦੇ ਤਿੰਨੇ ਹੀ ਰਾਦਰ ਰੋਡੇਪਿੰਡ ਦੇ ਹੈਗੇ ਨੇ ਤੇ ਇਹ ਇਹਨਾਂ ਦਾ ਕ੍ਰਿਮਨਲ ਰਿਕਾਰਡ ਨਹੀਂ ਪਰ ਨਸ਼ੇ ਕਰਨ ਦੇ ਆਦੀ ਨੇ ਜਿਸ ਕਰਕੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਕਿਉਂਕਿ ਇਹਨਾਂ ਕੋਲ ਪੈਸੇ ਨਹੀਂ ਸੀ ਕਿ ਇਹਨਾਂ ਨੇ ਇਹ ਲੁੱਟਖੋ ਕਰਕੇ ਨਸ਼ੇ ਤੇ ਹੀ ਖਰੀਦਣਾ ਸੀ ਸਰੀ ਸੁਨਨ ਦੇ ਵਿੱਚ ਆਇਆ ਕਿਸੇ ਖੇਡ ਨਾਲ ਵੀ ਸੰਬੰਧ ਰੱਖਦੇ ਨੇ ਸੰਬੰਧ ਰੱਖਦੇ ਨੇ ਇਹਨਾਂ 'ਚੋਂ ਜੋ ਪਤਾ ਲੱਗਿਆ ਹੈਗਾ ਜਿਹੜੇ ਨੇ ਖੋਹ ਕੀਤੀ ਸੀਗੀ ਵਰਿੰਦਰ ਸਿੰਘ ਉਹ ਕਬੱਡੀ ਖੇਡਦਾ ਹੈਗਾ ਸਤਨਾਮ ਸਿੰਘ ਜਿਹੜਾ ਦੂਸਰਾ ਫੜਿਆ ਗਿਆ ਜਿਹੜਾ ਕਾਰ ਦਾ ਡਰਾਈਵਰ ਸੀ ਜਿਸ ਦੀ ਕਾਰ ਹੈ ਉਹ ਵੀ ਕਬੱਡੀ ਦਾ ਖਿਡਾਰੀ ਹੈਗਾ ਬਰੇ ਛੋਟੇ ਲੈਵਲ ਦੇ ਕਬੱਡੀ ਦੇ ਪਲੇਅਰ ਨੇ ਕੋਈ ਬਹੁਤੇ ਵੱਡੇ ਲੈਵਲ ਦੇ ਨਹੀਂ ਸਰ ਸੁਣੋਂ ਦੇ ਚ ਇੰਟਰਨੈਸ਼ਨਲ ਪਲੇਅਰ ਸੀ ਨਹੀਂ ਇਹ ਇਹ ਜਾਨ ਨਹੀਂ ਸਰ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਲੇਡੀਜ਼ ਦੇ ਕੋਲ ਇੰਨੀ ਰਕਮ ਹੈ ਲੇਡੀਜ਼ ਐਕਚੁਅਲੀ ਇਹ ਥੋੜਾ ਜਿਹਾ ਪਿੱਛਾ ਕਰਦੇ ਆਏ ਹੋਣਗੇ ਉਹਦਾ ਬੈਂਕ ਤੋਂ ਉਹਨਾਂ ਨੇ ਦੇਖਿਆ ਵੀ ਬੈਂਕ ਤੋਂ ਨਿਕਲਿਆ ਤਾਂ ਇਹਨਾਂ ਨੂੰ ਲੱਗਿਆ ਵੀ ਪੈਸੇ ਹੋਣਗੇ ਤੇ ਸੁਨਿਆਰੇ ਦੇ ਜਾ ਰਹੀ ਹੈ ਉਹੀ ਚੀਜ਼ ਉਹਨਾਂ ਦੇ ਮਾਈਂਡ ਤੇ ਉੱਤੇ ਰਹੀ ਹੋਏਗੀ ਵੀ ਇਹਦੇ ਕੋਲ ਪੈਸੇ ਹੋ ਸਕਦੇ ਨੇ ਪਰ ਉਹਨੇ ਉਹ ਰਕਮ ਨਹੀਂ ਸੀ ਉਹਨੀ ਜਿਹਨੇ ਇਹਨਾਂ ਨੇ ਸੋਚਿਆ ਕੀ ਵਾਰਨਿੰਗ ਦੇਣਾ ਚਾਹੋਗੇ ਵਾਰਨਿੰਗ ਇਹੀ ਹੈ ਵੀ ਜੇ ਇਹੇ ਜੀ ਵਾਰਦਾਤਾ ਕਰੋਗੇ ਤਾਂ ਫੜੇ ਜਾਓਗੇ ਜਲਦੀ ਇੱਕ ਨਾ ਇੱਕ ਦਿਨ ਫੜਿਆ ਜਾਣਾ ਇੱਕ ਮੈਂ ਮੈਸੇਜ ਹੋਰ ਦੇਣਾ ਚਾਹਣਾ ਹੈ ਤੁਹਾਡੇ ذریعے ਵੀ ਆਉਣ ਵਾਲਾ ਸੀਜ਼ਨ ਹੈ ਫਸਲ ਦਾ ਸੀਜ਼ਨ ਹੈ ਲੋਕਾਂ ਨੂੰ ਪੈਸੇ ਬੈਂਕਾਂ ਚੋਂ ਲੈ ਕੇ ਜਾਂਦੇ ਨੇ ਤੋਂ ਲੈ ਕੇ ਬੈਂਕਾਂ ਚੋਂ ਪੈਕੇਜ ਸੇ ਲੈ ਕੇ ਜਾਣ ਲੱਗੇ ਜਰੂਰ ਅਵੇਅਰ ਰਹਿਣ ਕਿਉਂਕਿ ਬਹੁਤ ਉਹਨਾਂ ਦੀ ਪਸੀਨੇ ਦੀ ਹੱਕ ਦੀ ਕਮਾਈ ਹੁੰਦੀ ਹੈ ਜਿਹੜੀ ਕਿ ਇਹ ਜੇ ਚੋਰ ਚੱਕ ਕੇ ਲੈ ਜਾਂਦੇ ਨੇ ਫਿਰ ਫੜੇ ਚੋਰ ਚੱਕੇ ਤਾਂ ਫੜੇ ਜਾਂਦੇ ਨੇ ਜਿਵੇਂ ਇਹ ਤਾਂ ਕੱਲ ਹੀ ਫੜੇਗੇ ਕੁਛ ਹੁੰਦਾ ਹਫਤੇ ਬਾਅਦ ਫੜੇ ਜਾਂਗੇ ਮਹੀਨੇ ਬਾਅਦ ਫੜੇ ਜਾਂਗੇ ਪਰ ਜਿਹੜੀ ਉਹਨਾਂ ਦੀ ਕਮਾਈ ਹੈ ਉਹ ਜਿੰਨੀ ਡਿਲੇ ਹੋ ਜੇਗੀ ਉਹ ਉਹ ਰਿਕਵਰ ਕਰਨੀ ਔਖੀ ਹੋ ਜਾਂਦੀ ਹੈ ਇਸ ਕਰਕੇ ਮੇਰੀ ਮੇਰੀ ਇਹੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਕੈਸ਼ ਜਮਾ ਕਰਾਉਣ ਜਾਓ ਕੈਸ਼ ਬੈਂਕ ਚੋਂ ਲੈਣ ਜਾਓ ਤਾਂ ਤੁਸੀਂ ਆਪਦੇ ਨਾਲ ਘੱਟੋ ਘੱਟ ਦੋ ਬੰਦੇ ਇੱਕ ਦੋ ਬੰਦੇ ਨਾਲ ਜਾਓ ਤੇ ਜਿਹੜੇ ਕੰਮ ਲਈ ਜੇ ਤੁਸੀਂ ਕੈਸ਼ ਮੰਨ ਲਓ ਬੈਂਕ ਚੋਂ ਕਢਾ ਕੇ ਕਿਸੇ ਨੂੰ ਦੇਣਾ ਹੈ ਘਰੇ ਲੈ ਕੇ ਜਾਣਾ ਹੈ ਤਾਂ ਉਹ ਕੰਮ ਨੂੰ ਪ੍ਰਾਇੋਰਟੀ ਦਿਓ ਨਾ ਕਿ ਤੁਸੀਂ ਮਤਲਬ ਬੈਕ ਚੋਂ ਪੈਸੇ ਕਢਾਏ ਤੇ ਸਕੂਟਰ ਦੇ ਉੱਤੇ ਡਿੱਕੀ 'ਚ ਰੱਖੇ ਪੈਸੇ ਤੇ ਆਪ ਸਬਜ਼ੀ ਖਰੀਦਣ ਲੱਗੇ ਉਹੀ ਜੀ ਅੰਗਰੇਜ਼ੀ ਨਾ ਕਰਿਆ ਕੋਈ ਪਰ ਪੁਲਿਸ ਵੱਲੋਂ ਨਾਕੇ ਵੀ ਲਾ ਜਾਂਦੇ ਆ ਚੈਕਿੰਗ ਵੀ ਕੀਤੀ ਜਾਂਦੀ ਆ ਪਰ ਕਈ ਵੀਕਲ ਇਹਦਾ ਦੇਖਿਆ ਜਾਂਦਾ ਇਹਨਾਂ ਦੇ ਨੰਬਰ ਪੇਟਾ ਨਹੀਂ ਹੁੰਦੀਆਂ ਜਾਂ ਮੂੰਹ ਲਵੇਟ ਕੇ ਥਾਂ ਤੋਂ ਉਹ ਅਸੀਂ ਉਹਦੇ ਰਿਗਾਰਡਿੰਗ ਅਸੀਂ ਵਿਸ਼ੇਸ਼ ਮੁਹਿੰਮ ਐਸਐਸਪੀ ਸਾਹਿਬ ਨੇ ਸਾਨੂੰ ਹਦਾਇਤਾਂ ਨਿਰਦੇਸ਼ ਦਿੱਤੇ ਆ ਅਸੀਂ ਵਿਸ਼ੇਸ਼ ਮੁਹਿੰਮ ਚਲਾ ਰਹੇ ਆ ਤੁਸੀਂ ਦੇਖੋਗੇ ਕਿ ਇਹ ਜੇ ਮੋਟਰਸਾਈਕਲ ਹੁਣ ਘੱਟ ਦੇਖਣਗੇ ਅਸੀਂ ਪਟਾਕੇ ਵਾਲਿਆਂ ਦੇ ਖਿਲਾਫ ਵੀ ਚੱਲ ਰਹੇ ਆ ਜਿਹੜੇ ਟਰੈਕਟਰਾਂ ਤੇ ਡੈਕ ਲਗਾ ਕੇ ਚੱਲਦੇ ਨੇ ਉਹਨਾਂ ਨੂੰ ਵੀ ਮੇਰੀ ਵਾਰਨਿੰਗ ਹੈ ਵੀ ਇਹ ਇਹ ਸ਼ਹਿਰ 'ਚ ਨਹੀਂ ਚੱਲ ਸਕਦਾ ਤੁਸੀਂ ਆਪਦੇ ਖੇਤ 'ਚ ਵਜਾ ਸਕਦੇ ਹੋ ਪਰ ਸ਼ਹਿਰ 'ਚ ਇਹ ਜਿਆ ਨਾ ਕਰਿਆ ਕਰੋ ਇਹ ਸਰ ਕੋਈ ਕਾਰਵਾਈ ਹੋਏਗੀ ਇਹਨਾਂ ਤੇ ਜੋ ਟਰੈਕਟਰ ਸ਼ਹਿਰ ਦੇ ਵਿੱਚ ਦੀ ਲੈ ਕੇ ਲੰਘਣਗੇ ਕਿਉਂਕਿ 90% ਹੁੰਦੀ ਨਹੀਂ ਹੈਗੀ ਕਾਰਵਾਈ ਅਸੀਂ ਅਸੀਂ ਚਲਾਨ ਕਰਾਂਗੇ ਇਹਨਾਂ ਦੇ ਜੀ ਤੇ ਹੁਣ ਤਾਂ ਕੋਡ ਲੱਗਿਆ ਹੋਇਆ ਹੈ ਜੇ ਹੁਣ ਵੀ ਇਹ ਜਾਰੂ ਰਹਿਣਗੇ ਅਸੀਂ ਮੈਸੇਜ ਉਹਨੂੰ ਦੋਨਾਂ ਨੂੰ ਹੀ ਕਹਿ ਰਹੇ ਹਾਂ ਵੀ ਇਹ ਜਿਹਿਆਂ ਨੂੰ ਬੰਦ ਕਰੋ ਟਰੈਕਟਰਾਂ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਜੋ ਵੀ ਹੈ ਡੈਕ ਦਾ ਪਰਚਾ ਦਿਓ ਇਹਨਾਂ ਦੇ ਖਿਲਾਫ ਇਹ ਹੋਏਗਾ